ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਪੰਜਾਬ ਵਿੱਚ ਸਰਕਾਰੀ ਹਸਪਤਾਲਾਂ ਦੇ ਡਾਕਟਰ ਹੜਤਾਲ ਤੇ ਚਲੇ ਗਏ ਹਨ। ਤਿੰਨ ਦਿਨ ਦੀ ਇਹ ਲਗਾਤਾਰ ਹੜਤਾਲ ਹੈ, ਸਵੇਰੇ ਅੱਠ ਵਜੇ ਤੋਂ ਗਿਆਰਾਂ ਵਜੇ ਤੱਕ। ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦੀਆਂ ਕੀ ਹਨ ਮੰਗਾਂ? ਸਰਕਾਰੀ ਹਸਪਤਾਲਾਂ ਵਿੱਚ ਸਿਹਤ ਕਰਮਚਾਰੀਆਂ ਨੂੰ ਸੁਰੱਖਿਆ ਮੁਹੱਈਆ ਕਰਾਈ ਜਾਵੇ, ਸਿਹਤ ਵਿਭਾਗ ਵੱਲੋਂ ਖਾਲੀ ਪਈਆਂ ਡਾਕਟਰਾਂ ਦੀਆਂ ਅਸਾਮੀਆਂ, ਨਰਸਾਂ ਦੀਆਂ ਅਸਾਮੀਆਂ ਭਰੀਆਂ ਜਾਣ ਔਰ ਹੋਰ ਕਈ ਤਰ੍ਹਾਂ ਦੀਆਂ ਮੰਗਾਂ ਹਨ।
ਪਰ ਗਰਾਊਂਡ ਰਿਐਲਿਟੀ ਇਹ ਹੈ ਕਿ ਅਜੇ ਤੱਕ ਸਾਨੂੰ ਕੋਈ ਵੀ ਸਿਕਿਉਰਿਟੀ ਨਹੀਂ ਪ੍ਰੋਵਾਈਡ ਕੀਤੀ ਗਈ। ਫੀਮੇਲ ਸਟਾਫ ਬੜਾ ਅਨਸੇਫ ਫੀਲ ਕਰਦਾ ਹੈ, ਰਾਤ ਨੂੰ ਐਮਰਜੈਂਸੀ ਡਿਊਟੀਆਂ ਹੁੰਦੀ ਹੈਗੀਆਂ, ਨਸ਼ੇੜੀ ਸਾਰਾ ਦਿਨ ਘੁੰਮਦੇ ਫਿਰਦੇ ਰਹਿੰਦੇ ਹੈਗੇ। ਤਾਂ ਇੱਕ ਤਾਂ ਸਾਡੀ ਮੇਨ ਇਹ ਹੈ ਕਿ ਸਿਕਿਉਰਿਟੀ ਸਾਨੂੰ ਹਸਪਤਾਲ ਦੇ ਵਿੱਚ ਪੂਰੀ ਤਰ੍ਹਾਂ ਮੁਹੱਈਆ ਕਰਾਈ ਜਾਏ। ਸਰਕਾਰ ਨੇ ਨਾ ਜਿਹੜੇ ਐਨੂਅਲ ਏਸੀਪੀ ਹੁੰਦੀ ਹੈਗੀ, ਜਿਹੜੇ ਕੈਰੀਅਰ ਪ੍ਰੋਗਰੈਸ਼ਨ ਤਰੱਕੀ ਦੇ ਹੈਗੇ, ਉਹ ਸਾਡੀ ਰੋਕ ਦਿੱਤੀ ਗਈ ਹੈਗੀ ਆ। ਉਹ ਪਿਛਲੇ ਤਿੰਨ ਚਾਰ ਸਾਲਾਂ ਤੋਂ ਸਾਨੂੰ ਨਹੀਂ ਮਿਲੀ ਹੈਗੀਆਂ ਤੇ ਇਸ ਕਰਕੇ ਡਾਕਟਰਸ ਬੜਾ ਰੋਸ਼ ਹੈਗਾ। ਇਹ ਦੂਜੀ ਸਾਡੀ ਇਹ ਮੰਗ ਹੈ ਕਿ ਸਾਡਾ ਜਿਹੜਾ ਹੈਗਾ ਤਰੱਕੀ ਇਹ ਬਹਾਲ ਕੀਤੀ ਜਾਵੇ। ਉੱਨੀ ਸੌ ਇਕਾਨਵੇਂ ਤੋਂ ਬਾਅਦ ਸਰਕਾਰ ਨੇ ਮਤਲਬ ਪਾਪੂਲੇਸ਼ਨ ਸਾਡੀ ਬਹੁਤ ਵੱਧ ਗਈ ਹੈ, ਪਰ ਤਰੱਕ- ਮਤਲਬ ਜਿਹੜੀ ਵੈਕੈਂਸੀਜ਼ ਹੈ ਉੱਨੀ ਹੈਗੀਆਂ ਤੇ ਉੱਨੀ ਵੈਕੈਂਸੀਜ਼ 'ਚ ਵੀ ਸਾਡੇ ਕੋਲ ਸਾਨੂੰ ਪੰਜਾਹ ਪਰਸੈਂਟ ਹੀ ਵਾਲੀ ਫਿਲ ਕੀਤੀ ਗਈ ਹੈਗੀਆਂ। ਤਾਂ ਅਸੀਂ ਉਮੀਦ ਕਰਦੇ ਹਾਂ ਕਿ ਵੈਕੈਂਸੀਜ਼ ਵੀ ਸਰਕਾਰ ਪੂਰੀ ਤਰ੍ਹਾਂ ਫਿਲ ਕਰੇ।
ਫੁੱਲੀ ਸਪੋਰਟ ਹੈ ਜੀ। ਸਾਡੀ ਹੜਤਾਲ ਦੇ ਵਿੱਚ ਸਾਰੇ ਪੂਰੇ ਮੁਲਾਜ਼ਮ ਜਿਹੜੇ ਸਾਡੇ ਡਟੇ ਹੋਏ ਨੇ ਜੀ। ਤਿੰਨ ਦਿਨ ਅਸੀਂ ਡੇਲੀ ਬੇਸਿਸ ਜਿਹੜੀ ਓਪੀਡੀ ਬੇਸਿਸ ਤੇ ਟ੍ਰੀਟਮੈਂਟ ਹੈ ਜਿਹੜਾ, ਇੱਕ ਦਿਨ ਦੇ ਉੱਤੇ ਮੈਡੀਸਨ ਦਿਆਂਗੇ ਪੇਸ਼ੈਂਟਾਂ ਨੂੰ ਗਿਆਰਾਂ ਵਜੇ ਤੋਂ ਬਾਅਦ।
ਮੁਸ਼ਕਲਾਂ ਬਹੁਤ ਅ, ਆ ਰਹੀਆਂ ਨੇ। ਅ, ਪਹਿਲਾਂ ਵੀ ਦੱਸਿਆ ਇੱਕ ਦੋ ਵਾਰੀ ਅਸੀਂ ਨੇ, ਨਿਊਜ਼ ਵੀ ਲੱਗੀ ਹੈ ਵੀ ਅ, ਡਾਕਟਰਾਂ ਨੂੰ, ਪੈਰਾਮੈਡੀਕਲ ਸਟਾਫ ਨੂੰ ਬੜੀਆਂ ਮੁਸ਼ਕਲਾਂ ਆ ਰਹੀਆਂ, ਪਰ ਪੈਰਾਮੈਡੀਕਲ ਸਟਾਫ ਦਾ ਤੇ ਡਾਕਟਰਾਂ ਦਾ ਨੌ ਮਾਸ ਦਾ ਰਿਸ਼ਤਾ, ਅਸੀਂ ਸਾਰੇ ਇੱਕ ਹਾਂ। ਅਸੀਂ ਸਾਡਾ ਪੂਰਾ ਸਹਿਯੋਗ ਆ ਡਾਕਟਰਾਂ ਨਾਲ। ਅੱਜ ਅ, ਗਿਆਰਾਂ ਵਜੇ ਤੱਕ ਸਾਡੀ
ਕਿਹੜੇ ਪਿੰਡ ਤੋਂ ਆਏ ਤੁਸੀਂ?
ਡੜਬੇ ਕੋ ਟੂਲ ਮਜਾਰੇ ਤੋਂ ਜੀ।
ਅੱਛਾ, ਕੀ ਕੇਸ ਹੈ ਤੁਹਾਡਾ ਇੱਥੇ?
ਕੰਨਾਂ ਦਾ ਡਾਕਟਰ ਜੀ।
ਓਕੇ, ਔਰ ਤੁਹਾਨੂੰ ਪਤਾ ਨਹੀਂ ਸੀ ਅੱਜ ਹੜਤਾਲ ਹੈ?
ਨਾ ਇਹ ਪਤਾ ਨਹੀਂ ਜੀ।
ਓਕੇ, ਔਰ ਕੀ ਲੱਗਦਾ ਵੀ ਇਦਾਂ ਦੇ ਹੜਤਾਲਾਂ ਹੜਤੂਲਾਂ ਜਾਂ ਡਾਕਟਰਾਂ ਨੂੰ ਹੋਣੀ ਚਾਹੀਦੀ ਹੈ ਕਿ
ਨਹੀਂ ਹੋਣੇ ਚਾਹੀਦੇ ਜੀ, ਇਹ ਤਾਂ ਪਰੇਸ਼ਾਨੀ ਬਹੁਤ ਆਈ।
ਅੱਛਾ ਨਹੀਂ।
ਸਾਰੀ ਬਹੁਤ ਮਰੀਜ਼ ਸਾਰੇ ਪਰੇਸ਼ਾਨ ਹੋ ਰਹੇ ਨੇ।
ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਜੀ ਰਸੌਲੀ, ਪਾਤੜਾਂ ਤੋਂ ਪਰਾਂ।
ਔਰ ਸਰਕਾਰੀ ਹਸਪਤਾਲ ਸਮਾਣਾ ਕਦੋਂ ਪਹੁੰਚੇ ਤੁਸੀਂ?
ਅਸੀਂ ਕੱਲ ਪਰਸੋਂ ਵੀ ਆਏ ਸੀ, ਅੱਜ ਵੀ ਆਏ ਆ। ਅੱਜ ਖਾਂਸੀ ਹੈ ਜੀ, ਮੇਰੀ ਖਾਂਸੀ ਨਹੀਂ ਜਾਂਦੀ।
ਕੀ ਪ੍ਰੋਬਲਮ ਹੈ ਤੁਹਾਨੂੰ? ਓਕੇ, ਨਾਮ ਕੀ ਤੁਹਾਡਾ?
ਅੰਗੂਰੀ ਦੇਵੀ।
ਅੰਗੂਰੀ ਦੇਵੀ ਜੀ, ਜਿਹੜੀ ਅੱਜ ਤੁਹਾਨੂੰ ਸਮੱਸਿਆ ਆ ਰਹੀ ਹੈ, ਇੱਥੇ ਹੁਣ ਡਾਕਟਰ ਹੜਤਾਲ ਤੇ ਚਲੇ ਗਏ।
ਹਾਂਜੀ।
ਔਰ ਕੀ ਲੱਗਦਾ ਵੀ ਇਦਾਂ ਹੜਤਾਲਾਂ ਤੇ ਜਾਣਾ ਚਾਹੀਦਾ ਡਾਕਟਰਾਂ ਨੂੰ?
ਨਾ ਜੀ, ਬਹੁਤ ਦਿੱਕਤ ਹੈ, ਟੀਕਾ ਲੱਗਿਆ ਹੋਇਆ ਉਹ।
ਭੈਣ ਜੀ, ਅਹ ਕਿੱਥੋਂ ਆਏ ਹੋ ਤੁਸੀਂ?
ਅਸੀਂ ਖੇੜਕੀ ਤੋਂ ਆਏ ਹਾਂ।
ਓਕੇ, ਔਰ ਅਹ, ਕਿਸ ਚੀਜ਼ ਦੀ ਦਵਾਈ ਚੱਲਦੀ ਹੈ ਆਪਣੀ?
ਮੇਰੇ ਬ- ਦਰਦ ਹੁੰਦਾ ਹੈ ਸਰ ਇੱਕ।
ਓਕੇ, ਔਰ ਤੁਹਾਨੂੰ ਪਤਾ ਨਹੀਂ ਸੀ ਅੱਜ ਵੀ ਸਟ੍ਰਾਈਕ ਤੇ ਚਲੇ ਗਏ ਡਾਕਟਰ?
ਨਹੀਂ ਜੀ, ਸਾਨੂੰ ਪਤਾ ਨਹੀਂ ਪਤਾ ਨਹੀਂ ਸੀਗਾ ਜੀ।
ਕੀ ਇਦਾਂ ਦਾ ਪਹਿਲਾਂ ਕਦੀ ਸਰਕਾਰਾਂ ਨੇ ਦੇਖਿਆ ਇਦਾਂ ਜੀ ਕਦੀ?
ਨਹੀਂ, ਹੁਣ ਇਹ ਹੋਇਆ ਜੀ, ਪਹਿਲਾਂ ਤਾਂ ਨਹੀਂ ਸੀਗਾ ਇੰਨਾ।
ਮਤਲਬ ਕੀ ਲੱਗਦਾ ਤੁਹਾਨੂੰ, ਇਦਾਂ ਹੋਣਾ ਤਾਂ ਨਹੀਂ ਚਾਹੀਦਾ?
ਨਹੀਂ ਹੋਣਾ ਚਾਹੀਦਾ, ਪਰੇਸ਼ਾਨੀ ਹੋ ਰਹੀ ਹੈ ਜੀ ਬਹੁਤ ਜ਼ਿਆਦਾ ਹੈ।
ਨਹੀਂ ਹੋਣਾ ਚਾਹੀਦਾ। ਕੀ ਨਾਮ ਕੀ ਤੁਹਾਡਾ?
ਅਰਵਿੰਦਰ ਕੌਰ।
ਪਰਵਿੰਦਰ।